ਜੇਕਰ ਤੁਹਾਡੇ ਪਰਿਵਾਰ ਦੇ ਵਿੱਚੋਂ ਵੀ ਕੋਈ ਬੱਚਾ ਸਕੂਲ ਦੇ ਵਿੱਚ ਪੜ੍ਹਦਾ ਹੈ, ਚਾਹੇ ਉਹ ਸਰਕਾਰੀ ਸਕੂਲ ਹੈ, ਚਾਹੇ ਉਹ ਪ੍ਰਾਈਵੇਟ ਸਕੂਲ ਹੈ, ਤਾਂ ਇਹ ਖਬਰ ਦੇਖਣੀ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ, ਕਿਉਂਕਿ ਅੱਜ 1 ਜੁਲਾਈ ਹੈ ਤੇ ਅੱਜ ਮੁੜ ਤੋਂ ਜਿਹੜੇ ਸਕੂਲ ਨੇ ਉਹਨਾਂ ਨੂੰ ਖੋਲ੍ਹ ਦਿੱਤਾ ਗਿਆ। 21 ਮਈ ਨੂੰ ਛੁੱਟੀਆਂ ਹੋਈਆਂ ਸੀ। 21 ਮਈ ਤੋਂ ਬਾਅਦ ਦੇ ਵਿੱਚ ਅੱਜ ਜਿਹੜੇ ਸਕੂਲ ਨੇ ਉਹ ਦੁਬਾਰਾ ਤੋਂ ਖੋਲ੍ਹੇ ਗਏ ਨੇ। ਗਰਮੀਆਂ ਦੀਆਂ ਛੁੱਟੀਆਂ ਦੇ ਚੱਲਦੇ, ਗਰਮੀ ਦੇ ਮੌਸਮ ਦੇ ਚੱਲਦੇ ਇਹ ਜਿਹੜੇ ਸਕੂਲ ਨੇ, ਸਕੂਲਾਂ ਨੂੰ ਬੰਦ ਕੀਤਾ ਗਿਆ ਸੀ, ਵਿਦਿਆਰਥੀਆਂ ਨੂੰ ਕੰਮ ਦੇ ਕੇ ਘਰੇ ਭੇਜਿਆ ਗਿਆ ਸੀ। ਪਰ ਛੁੱਟੀਆਂ ਇਸ ਵਾਰ ਲੰਮੀਆਂ ਚਲੀਆਂ ਗਈਆਂ। ਹਾਲਾਂਕਿ ਪਹਿਲਾਂ ਤਾਂ ਲਗਭਗ 1 ਮਹੀਨੇ ਦੀਆਂ ਹੀ ਛੁੱਟੀਆਂ ਹੁੰਦੀਆਂ ਸੀ, ਪਰ ਹੁਣ ਇਸ ਵਾਰ ਗਰਮੀ ਜ਼ਿਆਦਾ ਪਈ ਹੈ, ਜਿਸ ਦੇ ਚੱਲਦੇ ਜਿਹੜਾ ਛੁੱਟੀਆਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਦੇ ਵਿੱਚ ਪਰਿਵਾਰ ਕਿਤੇ ਨਾ ਕਿਤੇ ਬੱਚਿਆਂ ਦੀਆਂ ਸ਼ਰਾਰਤਾਂ ਤੋਂ ਜ਼ਰੂਰ ਤੰਗ ਆਏ ਪਏ ਸੀ। ਪਰਿਵਾਰਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ ਬੱਚਿਆਂ ਦੇ ਸਕੂਲ ਖੁੱਲ੍ਹਣੇ ਚਾਹੀਦੇ ਹੈ, ਜੇਕਰ ਸਕੂਲ ਖੁੱਲਣਗੇ ਤਦੇ ਹੀ ਜਵਾਕ ਸਕੂਲੇ ਜਾਣਗੇ ਤੇ ਉੱਥੇ ਜਾ ਕੇ ਪੂਰਾ ਪੜ੍ਹਾਈ ਕਰ ਲੈਣਗੇ, ਕਿਉਂਕਿ ਘਰਾਂ ਦੇ ਵਿੱਚ ਬੱਚੇ ਕਿੰਨੇ ਕੁ ਪੜ੍ਹਦੇ ਆ ਇਹ ਤਾਂ ਸਭ ਜਾਣੂ ਨੇ, ਕੋਈ ਵੀ ਚੀਜ਼ ਲੁਕੀ ਛੁਪੀ ਨਹੀਂ ਹੈ। ਇਸ ਦੇ ਚੱਲਦੇ ਪਰਿਵਾਰਾਂ ਦੀ ਵੀ ਮੰਗ ਸੀ ਜਿਹੜੀ ਹੁਣ ਆਖਰਕਾਰ ਪੂਰੀ ਹੋ ਗਈ ਹੈ। ਸਰਕਾਰੀ ਸਕੂਲ ਨੇ ਜਿਹੜੇ ਉਹਨਾਂ ਨੂੰ ਖੋਲ੍ਹ ਦਿੱਤਾ ਗਿਆ, ਚਾਹੇ ਸਰਕਾਰੀ ਸਕੂਲ ਹੋਣ ਚਾਹੇ ਪ੍ਰਾਈਵੇਟ ਸਕੂਲ ਹੋਣ। ਪੰਜਾਬ ਦੇ ਨਾਲ ਨਾਲ ਚੰਡੀਗੜ੍ਹ ਦੇ ਸਕੂਲਾਂ ਦੇ ਵਿੱਚ ਛੁੱਟੀਆਂ ਦਾ ਮੌਸਮ, ਛੁੱਟੀਆਂ ਦਾ ਦੌਰ, ਛੁੱਟੀਆਂ ਦਾ ਸਮਾਂ ਹੁਣ ਖਤਮ ਹੋ ਚੁੱਕਿਆ। ਬੱਚਿਆਂ ਨੇ ਅੱਜ ਤੋਂ ਸਕੂਲ ਜਾਣਾ ਤੇ ਨਾਲ ਦੀ ਨਾਲ ਇਹ ਵੀ ਜਾਣਕਾਰੀ ਦੇ ਦਈਏ ਕਿ ਸਾਰੇ ਸਕੂਲ ਅੱਜ ਨਹੀਂ ਖੁੱਲ੍ਹੇ ਨੇ, ਕਈ ਸਕੂਲ ਨੇ ਜਿਹੜੇ ਉਹ 1-2 ਦਿਨਾਂ ਤੱਕ ਖੋਲ੍ਹੇ ਜਾਣਗੇ। ਉਹ ਪ੍ਰਾਈਵੇਟ ਸਕੂਲ ਨੇ, ਹਾਲਾਂਕਿ ਉਹਨਾਂ ਦੇ ਵਿੱਚ ਛੁੱਟੀਆਂ ਵੱਧ ਨਹੀਂ ਕੀਤੀਆਂ ਗਈਆਂ, ਪਰ ਫਿਰ ਵੀ 1-2 ਦਿਨਾਂ ਦੇ ਬਾਅਦ ਦੇ ਵਿੱਚ ਉਹਨਾਂ ਸਕੂਲਾਂ ਨੂੰ ਵੀ ਖੋਲ੍ਹਿਆ ਜਾਵੇਗਾ। ਸੋ ਵੱਡੀ ਖਬਰ ਆ ਰਹੀ ਹੈ ਕਿ ਸਰਕਾਰੀ ਤੇ ਪ੍ਰਾਈਵੇਟ ਸਕੂਲ ਜਿਨ੍ਹਾਂ ਨੂੰ ਗਰਮੀਆਂ ਦੀਆਂ ਛੁੱਟੀਆਂ ਦੇ ਚੱਲਦੇ ਬੰਦ ਕਰ ਦਿੱਤਾ ਗਿਆ ਸੀ, ਉਹਨਾਂ ਨੂੰ ਮੁੜ ਤੋਂ ਖੋਲ੍ਹ ਦਿੱਤਾ ਗਿਆ, ਜਿਸ ਦੇ ਚੱਲਦੇ ਅੱਜ ਸਕੂਲਾਂ ਦੇ ਵਿੱਚ ਜਾਣ ਦੇ ਲਈ ਵਿਦਿਆਰਥੀ ਸਵੇਰੇ ਸਵੇਰੇ ਤਿਆਰ ਹੁੰਦੇ ਦਿਖਾਈ ਦਿੱਤੇ, ਤਿਆਰ ਤੇ ਹੁੰਦੇ ਦਿਖਾਈ ਦਿੱਤੇ, ਨਾਲ ਦੀ ਨਾਲ ਕਈ ਘਰਾਂ ਦੇ ਵਿੱਚ ਰੋਣ ਦੀਆਂ ਆਵਾਜ਼ਾਂ ਵੀ ਆਈਆਂ, ਕਿਉਂਕਿ ਬੱਚੇ ਅਕਸਰ ਸਕੂਲ ਜਾਣ ਤੋਂ ਕੰਨੀ ਕਤਰਾਉਂਦੇ ਹੁੰਦੇ ਨੇ। ਕੰਨੀ ਕਤਰਾਉਣ ਦੇ ਚੱਲਦੇ ਉਹ ਫਿਰ ਰੋਣ ਲੱਗ ਜਾਂਦੇ ਆ, ਕੋਈ ਨਾ ਕੋਈ ਬਹਾਨਾ ਬਣਾਉਂਦੇ ਨੇ, ਕੋਈ ਸਿਰ ਦਰਦ ਦਾ ਬਹਾਨਾ ਬਣਾਉਂਦਾ ਹੈ, ਕੋਈ ਪੇਟ ਦਰਦ ਦਾ ਬਹਾਨਾ ਬਣਾਉਂਦਾ। ਪਰ ਹੁਣ ਗੱਲ ਇਹ ਹੈ ਕਿ ਸਕੂਲ ਖੋਲ੍ਹ ਦਿੱਤੇ ਗਏ ਆ, ਹੁਣ ਬੱਚਿਆਂ ਨੂੰ ਸਕੂਲ ਜਾਣਾ ਪਿਆ ਕਰੇਗਾ, ਉੱਥੇ ਜਾ ਕੇ ਪੜ੍ਹਾਈ ਕਰਨੀ ਪਿਆ ਕਰੇਗੀ। ਛੁੱਟੀਆਂ ਦਾ ਕੰਮ ਹੈ ਜਿਹੜਾ ਉਹ ਸਕੂਲਾਂ ਦੇ ਵਿੱਚ ਚੈੱਕ ਕੀਤਾ ਜਾਏਗਾ ਕਿ ਜਿਹੜਾ ਕੰਮ ਬੱਚਿਆਂ ਨੂੰ ਦੇ ਕੇ ਭੇਜਿਆ ਸੀ ਕੀ ਉਹਨਾਂ ਨੇ ਪੂਰਾ ਕੀਤਾ। ਤਾਂ ਉਸ ਤੋਂ ਬਾਅਦ ਵਿੱਚ ਤੁਹਾਨੂੰ ਦੱਸ ਦਈਏ ਕਿ ਜਿਹੜੀ ਬਾਕੀ ਸਟੱਡੀ ਆ ਉਹ ਆਮ ਦੇ ਵਾਂਗ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਤੋਂ ਰੈਗੂਲਰ ਹੋ ਜਾਣੀ ਆ। ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ, ਸਰਕਾਰੀ ਤੇ ਪ੍ਰਾਈਵੇਟ ਸਕੂਲਾਂ ਦੀਆਂ ਛੁੱਟੀਆਂ ਖਤਮ ਹੋ ਗਈਆਂ ਨੇ ਤੇ ਹੁਣ ਦੁਬਾਰੇ ਉਹਨਾਂ ਨੂੰ ਅੱਜ 1 ਜੁਲਾਈ ਤੋਂ, ਭਾਵ ਕਿ ਸੋਮਵਾਰ ਦੇ ਦਿਨ ਤੋਂ ਉਹਨਾਂ ਨੂੰ ਖੋਲ੍ਹ ਦਿੱਤਾ ਗਿਆ। 21 ਮਈ ਨੂੰ ਛੁੱਟੀਆਂ ਹੋਈਆਂ ਸੀ, ਇਸ ਵਾਰ ਗਰਮੀ ਦਾ ਮੌਸਮ ਲੰਮਾ ਚੱਲਿਆ। ਫਿਲਹਾਲ ਦੇ ਲਈ ਵੀ ਗਰਮੀਆਂ ਮੁੱਕੀਆਂ ਨਹੀਂ ਨੇ, ਪਰ ਜਿਹੜਾ ਪੀਕ ਦਾ ਸਮਾਂ ਸੀ ਉਹ ਲਗਭਗ ਖਤਮ ਹੀ ਹੋ ਚੁੱਕਿਆ, ਕਿਉਂਕਿ ਹੁਣ ਮੌਨਸੂਨ ਨੇ ਆਗਮਨ ਕਰ ਲਿਆ ਤੇ ਇਹ ਪੀਕ ਦੇ ਸਮੇਂ ਦੇ ਵਿੱਚ ਜਦੋਂ ਗਰਮੀ ਆਪਣੇ ਸਿਖਰਾਂ ਦੇ ਉੱਤੇ ਸੀ ਤਾਂ ਉਸ ਵੇਲੇ ਸਕੂਲਾਂ ਦੇ ਵਿੱਚ ਛੁੱਟੀਆਂ ਕਰ ਦਿੱਤੀਆਂ ਗਈਆਂ ਸੀ ਬੱਚਿਆਂ ਦੀ ਸਿਹਤ ਨੂੰ ਵੇਖਦੇ ਹੋਏ। ਤੇ ਨਾਲ ਦੀ ਨਾਲ ਮਿਡ ਡੇ ਮੀਲ ਦਾ ਜਿਹੜਾ ਸ਼ੈਡਿਊਲ ਆ ਉਹਦੇ ਵਿੱਚ ਵੀ ਥੋੜ੍ਹੇ ਬਹੁਤ ਬਦਲਾਅ ਕੀਤੇ ਗਏ ਨੇ, ਦਾਲਾਂ ਸਬਜ਼ੀਆਂ ਦੇ ਵਿੱਚ ਬਦਲਾਅ ਕੀਤੇ ਗਏ ਨੇ। ਹੁਣ ਛੋਲੇ ਪੂਰੀਆਂ ਵੀ ਜਵਾਕਾਂ ਨੂੰ ਮਿਲ ਜਾਇਆ ਕਰਨਗੇ, ਭੋਜਨ ਆ ਜਿਹੜਾ ਉਹ ਖਾਸ ਤੌਰ ਦੇ ਉੱਤੇ ਗਰਮਾ ਗਰਮੀ ਪਰੋਸਿਆ ਜਾਇਆ ਕਰੇਗਾ ਤੇ ਗਰਮੀ ਦੇ ਮੌਸਮ ਦੇ ਮੱਦੇਨਜ਼ਰ ਉਸ ਦੇ ਵਿੱਚ ਬਦਲਾਅ ਕੀਤੇ ਗਏ ਨੇ।
ਕਿ ਗਰਮੀ ਦੇ ਮੌਸਮ ਦੇ ਵਿੱਚ ਬੱਚਿਆਂ ਦੇ ਖਾਣ ਦੇ ਲਈ ਕੀ ਕੋਈ ਚੰਗਾ ਹੋਏਗਾ। ਇਸ ਤਰੀਕੇ ਦੇ ਨਾਲ ਬਦਲਾਅ ਜ਼ਰੂਰ ਕੀਤੇ ਗਏ ਨੇ, ਉਸ ਦੇ ਉੱਤੇ ਵੀ ਮਾਪਿਆਂ ਨੂੰ ਇੱਕ ਵਾਰ ਨਜ਼ਰ ਮਾਰਨੀ ਜ਼ਰੂਰੀ ਹੈ। ਹਾਲਾਂਕਿ ਉੱਥੇ ਜਦੋਂ ਬੱਚੇ ਸਕੂਲ ਜਾਣਗੇ ਤੇ ਉਹਨਾਂ ਨੂੰ ਖੁਦ ਬਖੁਦ ਉਹਦੀ ਜਾਣਕਾਰੀ ਮਿਲ ਜਾਏਗੀ, ਪਰ ਜਾਣਕਾਰੀ ਦੇ ਦਈਏ ਕਿ ਜਿਹੜੇ ਸਕੂਲ ਨੇ ਉਹਨਾਂ ਦੀ ਸਮਾਂ ਸਾਰਣੀ ਦੇ ਵਿੱਚ ਕੋਈ ਖਾਸ ਕੋਈ ਬਹੁਤਾ ਬਦਲਾਅ ਨਹੀਂ ਕੀਤਾ ਗਿਆ। ਸਵੇਰੇ 7 ਵਜੇ ਤੋਂ ਸਕੂਲ ਨੇ ਜਿਹੜੇ ਉਹ ਵਾਰੋ-ਵਾਰੀ ਖੁੱਲ੍ਹਣੇ ਸ਼ੁਰੂ ਹੋ ਜਾਇਆ ਕਰਨਗੇ। ਕਈਆਂ ਦੇ ਵਿੱਚ ਉਸ ਤੋਂ ਬਾਅਦ ਦਾ ਵੀ ਟਾਈਮ ਹੋ ਗਿਆ। ਸਰਕਾਰੀ ਤੇ ਪ੍ਰਾਈਵੇਟ ਸਕੂਲਾਂ ਦਾ ਵੱਖੋ ਵੱਖਰਾ ਕਈ ਵਾਰ ਸਿਸਟਮ ਹੁੰਦਾ ਹੈ ਤੇ 2 ਵਜੇ ਤੱਕ ਜਿਹੜੇ ਸਕੂਲ ਨੇ ਉਹ ਲੱਗਿਆ ਕਰਨਗੇ। ਚੰਡੀਗੜ੍ਹ ਦੇ ਵਿੱਚ ਜਿਹੜੇ ਸਕੂਲ ਦੋ ਸ਼ਿਫਟਾਂ ਦੇ ਵਿੱਚ ਚੱਲਦੇ ਨੇ, ਉਹ ਸਵੇਰੇ 7 ਵਜੇ ਖੁੱਲ੍ਹਿਆ ਕਰਨਗੇ। 12:45 ਵਜੇ ਪਹਿਲੀ ਸ਼ਿਫਟ ਖਤਮ ਹੋਇਆ ਕਰੇਗੀ ਤੇ ਉਸ ਤੋਂ ਬਾਅਦ ਦੇ ਵਿੱਚ ਥੋੜ੍ਹੀ ਬਹੁਤੀ ਬ੍ਰੇਕ ਤੋਂ ਬਾਅਦ ਦੇ ਵਿੱਚ ਅਗਲੀ ਸ਼ਿਫਟ ਹੈ ਜਿਹੜੀ ਉਹ ਸ਼ੁਰੂ ਹੋ ਜਾਏਗੀ।